ਲੋਕਸਭਾ ਹਲਕਾ ਅੰਮ੍ਰਿਤਸਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਸ਼੍ਰੀ ਹਰੀ ਮੰਦਿਰ ਗੋਪਾਲ ਨਗਰ ਮਜੀਠਾ ਰੋਡ ਵਿਖੇ ਨਤਮਸਤਕ ਹੋਣ ਲਈ ਪੁੱਜੇ। ਉਹਨਾਂ ਠਾਕੁਰ ਜੀ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਆਸ਼ੀਰਵਾਦ ਲਿਆ। ਇਸ ਮੌਕੇ ਭਾਰਤੀ ਜਨਤਾ ਪਾਰਟੀ ਹਲਕਾ ਉੱਤਰੀ ਦੇ ਇੰਚਾਰਜ ਸੁਖਮਿੰਦਰ ਸਿੰਘ ਪਿੰਟੂ ਵੀ ਉਹਨਾਂ ਦੇ ਨਾਲ ਸਨ। ਇੱਥੇ ਪੁੱਜਣ ਤੇ ਸ਼੍ਰੀ ਹਰੀ ਮੰਦਿਰ ਜੰਝ ਘਰ ਸੁਸਾਇਟੀ ਦੇ ਅਹੁਦੇਦਾਰ ਚਰਨਜੀਤ ਦੇਵਗਨ, ਸੁਰਿੰਦਰ ਮਹਾਜਨ, ਮਦਨ ਮਹਾਜਨ, ਸਤਪਾਲ ਠਾਕੁਰ, ਜੋਗਿੰਦਰਪਾਲ, ਮਹਾਜਨ ਸਭਾ ਮਾਡਲ ਟਾਊਨ ਰਾਣੀ ਕਾ ਬਾਗ ਦੇ ਪ੍ਰਧਾਨ ਗੁਲਸ਼ਨ ਮਹਾਜਨ, ਰੋਹਿਤ ਮਹਾਜਨ, ਡਾਕਟਰ ਰਵੀ, ਉਜਵਲ ਮਹਾਜਨ, ਸੁਮਿਤ ਮਹਾਜਨ, ਗੌਰਵ ਅਤੇ ਰਕੇਸ਼ ਸਣੇ ਵੱਡੀ ਗਿਣਤੀ ਵਿੱਚ ਇਲਾਕਾ ਵਾਸੀਆਂ ਨੇ ਉਹਨਾਂ ਦਾ ਸਵਾਗਤ ਕੀਤਾ। ਸੁਸਾਇਟੀ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਨੂੰ ਸਫਲਤਾ ਲਈ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ ਅਤੇ ਕਿਹਾ ਕਿ ਜਿੱਤਣ ਤੋਂ ਬਾਅਦ ਸ਼੍ਰੀ ਸੰਧੂ ਅੰਮ੍ਰਿਤਸਰ ਵਾਸੀਆਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਦਾ ਹੱਲ ਛੇਤੀ ਕਰਵਾਉਣਗੇ।
ਰਾਮ ਸਿਆ ਰਾਮ ਬੋਲੋ ਜੈ ਜੈ ਰਾਮ। ਜਪ ਲੋ, ਜਪ ਲੋ ਸ਼੍ਰੀ ਰਾਮ ਕਾ ਨਾਮ। ਅੱਜ ਤਰਨਜੀਤ ਸਿੰਘ ਜੀ ਸੰਧੂ ਹਰੀ ਮੰਦਿਰ ਮੱਥਾ ਟੇਕਣ ਆਏ ਸੀ। ਸਾਡੇ ਮੰਦਿਰ ਕਮੇਟੀ ਵੱਲੋਂ ਤੇ ਇਲਾਕਾ ਨਿਵਾਸੀਆਂ ਵੱਲੋਂ ਉਹਨਾਂ ਦਾ ਬਹੁਤ ਜ਼ੋਰ ਨਾਲ ਸਵਾਗਤ ਕੀਤਾ। ਨਾਲ ਹੀ ਜਿਹੜਾ ਵਾ ਸਾਰੇ ਮੁਹੱਲਾ ਨਿਵਾਸੀਆਂ ਨੇ ਅਰਦਾਸ ਕੀਤੀ ਹੈ ਵੀ ਇਹ ਜਿੱਤ ਕੇ, ਚੰਗੇ ਵੋਟਾਂ ਨਾਲ ਜਿੱਤ ਕੇ ਤੇ ਦੁਬਾਰਾ ਇੱਥੇ ਆਉਣ ਤੇ ਮੱਥਾ ਟੇਕਣ। ਤਾਂ ਇੱਥੇ ਜਿਹੜਾ ਵਪਾਰ ਜਿਹੜਾ ਵਾ ਬਹੁਤ ਮਤਲਬ ਕਿ ਜਿਹੜਾ ਵਾ ਖਸਤਾ ਹਾਲਤ 'ਚ ਹੈ ਤੇ ਉਹਨਾਂ ਨੇ ਕਿਹਾ ਵੀ ਮੈਂ ਜਿਹੜਾ ਵਾ ਪੂਰਾ ਜਿਹੜਾ ਵਾ ਦਿੱਲੀ ਜਾ ਕੇ ਜ਼ੋਰ ਲਾ ਕੇ ਤੇ ਉਹ ਜਿਹੜਾ ਵਾ ਵਪਾਰ ਦਾ ਵੀ ਜਿਹੜਾ ਵਾ ਕੋਈ ਨਾ ਕੋਈ ਹੱਲ ਅਸੀਂ ਕੱਢਾਂਗੇ। ਤੇ ਇੱਥੇ ਜਿਹੜਾ ਵਾ ਪਾਣੀ ਜਿਹੜਾ ਗੰਦਾ ਆਉਂਦਾ ਪਿਆ, ਕਹਿੰਦੇ ਅਸੀਂ ਸਮਾਰਟ ਸਿਟੀ ਇਹਨਾਂ ਨੂੰ ਅੰਮ੍ਰਿਤਸਰ ਨੂੰ ਬਣਾਵਾਂਗੇ ਤੇ ਸਾਰਾ ਜੋ ਵੀ ਮੁਸ਼ਕਲਾਂ ਸਾਰੀਆਂ ਹੱਲ ਕਰਾਂਗੇ। ਜਿੰਨਾ ਵੀ ਇੱਥੇ ਜਿੱਦਾਂ ਕੂੜੇ ਦਾ ਮਸਲਾ ਹੈਗਾ ਵਾ, ਇਹ ਪਾਣੀ ਗੰਦਾ ਆਉਂਦਾ, ਇਹ ਸਾਰਾ ਜਦੋਂ ਮੈਂ ਆਵਾਂਗਾ ਤੇ ਉਹਦਾ ਹੱਲ ਕੱਢਾਂਗੇ।